ਅੱਜ ਇਸ ਖਨੌਰੀ ਬਾਰਡਰ ਦੀ ਧਰਤੀ ਤੇ ਆ ਕੇ ਵੇਖੋ ਕਿ ਜੇਕਰ ਸਾਡੀਆਂ ਨੀਆਂ ਦੇ ਵਿੱਚ ਪਾਤਸ਼ਾਹ ਗੁਰੂ ਅਰਜਨ ਦੇਵ ਤੇ ਗੁਰੂ ਤੇਗ ਬਹਾਦਰ ਦਾ ਖੂਨ ਹੈ, ਤੇ ਇਹ ਖੂਨ ਕਦੇ ਰੁਕਿਆ ਨਹੀਂ, ਮੁੱਕਿਆ ਨਹੀਂ। ਅੱਜ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਵਾਰਸ, ਸਤਿਗੁਰੂ ਸੱਚੇ ਪਾਤਸ਼ਾਹ ਦੇ ਸਿੱਖ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹ ਅਰਦਾਸਾਂ ਸੋਧ ਕੇ ਤੇ ਇਸ ਮਰਨ ਵਰਤ ਦੇ ਉੱਤੇ ਬੈਠੇ ਹੋਏ ਹਨ। ਇੱਕ ਬੇਨਤੀ ਮੈਂ ਹੋਰ ਕਰਾਂ, ਕਈ ਵਿਦਵਾਨ ਫਿਲਾਸਫਰ ਲੋਕ ਨਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੜਾ ਗਿਆਨ ਝਾੜਦੇ ਨੇ, ਕਹਿੰਦੇ ਜੀ ਮਰਨ ਵਰਤ ਸਾਡੇ ਧਰਮ ਦਾ ਅੰਗ ਨਹੀਂ। ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਕੇ ਉਹਨਾਂ ਲੋਕਾਂ ਨੂੰ ਜਵਾਬ ਵੀ ਦੇਣਾ ਚਾਹੁੰਦਾ ਕਿ ਜਦੋਂ ਗੱਲ ਹੱਕਾਂ ਦੀ ਹੋਵੇ, ਜਦੋਂ ਗੱਲ ਨਿਆਂ ਲੈਣ ਦੀ ਹੋਵੇ, ਤੇ ਉਦੋਂ ਦੋ ਤਰੀਕਿਆਂ ਨਾਲ ਯੁੱਧ ਲੜਿਆ ਜਾਂਦਾ ਹੈ। ਤੇ ਸਾਡੇ ਗੁਰੂ ਨੇ ਸਭ ਤੋਂ ਪਹਿਲਾ ਤਰੀਕਾ ਸਾਨੂੰ ਸ਼ਾਂਤਮਈ ਦੱਸਿਆ, ਸ਼ਾਂਤਮਈ। ਤੇ ਜਿਹੜੇ ਤਰੀਕੇ ਨਾਲ ਡਿਸਿਪਲਨ ਦੇ ਵਿੱਚ ਇੱਥੇ ਵਲੰਟੀਅਰ ਆਪੋ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਸ਼ਾਂਤਮਈ ਤਰੀਕੇ ਨਾਲ, ਔਰ ਸਮੇਂ ਦੀਆਂ ਹਕੂਮਤਾਂ ਦੇ ਕੰਨਾਂ ਦੇ ਵਿੱਚ ਇਹ ਬੋਲ ਪਾਉਣ ਦਾ ਯਤਨ ਕਰ ਰਹੇ ਨੇ, ਇਹਦੇ ਤੋਂ ਸੋਹਣਾ ਤਰੀਕਾ ਹੋਰ ਕੋਈ ਹੋ ਨਹੀਂ ਸਕਦਾ। ਸਾਧ ਸੰਗਤ ਜੀ, ਅੱਜ ਕਿਉਂਕਿ ਵਿਚਾਰਾਂ ਦੀ ਗੱਲ ਹੈ, ਅੱਜ ਜਿਹੜੀ ਜੰਗ ਹੈ ਇਹ ਵਿਚਾਰਾਂ ਦੀ ਜੰਗ ਹੈ। ਆਪਣੇ ਵਿਚਾਰਾਂ ਨੂੰ ਡਿਸਿਪਲਨ ਵਿੱਚ ਰਹਿ ਕੇ, ਆਪਣੇ ਵਿਚਾਰਾਂ ਨੂੰ ਮਰਜ਼ਾਦਾ ਵਿੱਚ ਰਹਿ ਕੇ ਆਪਣੀ ਆਵਾਜ਼ ਨੂੰ ਇੰਨਾ ਬੁਲੰਦ ਕਰੋ ਕਿ ਪੰਜਾਬ ਹੀ ਨਹੀਂ ਪੂਰੇ ਇੰਡੀਆ ਦੇ ਕੋਨੇ-ਕੋਨੇ ਤੱਕ ਆਵਾਜ਼ ਜਾਵੇ ਕਿ ਸੱਚਮੁੱਚ ਹੀ ਕੋਈ ਸਿਰੜੀ ਯੋਧਾ ਇਸ ਖਨੌਰੀ ਬਾਰਡਰ ਦੀ ਧਰਤੀ ਤੇ ਸਰਦਾਰ jagjitsinghdallewal ਦੇ ਰੂਪ ਵਿੱਚ ਬੈਠਾ ਹੋਇਆ ਹੈ। ਮੈਂ ਇੱਕ ਬੇਨਤੀ ਆਪ ਜੀ ਦੇ ਚਰਨਾਂ 'ਚ ਹੋਰ ਕਰਨੀ ਹੈ ਕਿ ਅੱਜ ਸਾਨੂੰ ਜਗਾਉਣ ਦੀ ਲੋੜ ਹੈ। ਮੈਂ ਆਪਣੀ ਲਾਈਨ ਦੇ ਸਾਰੇ ਬੰਦਿਆਂ ਨੂੰ ਇਹ ਕਹਿਣਾ ਹੁੰਦਾ, ਭਾਵੇਂ ਕੋਈ ਢਾਡੀ ਹੈ, ਕਵੀਸ਼ਰ ਹੈ, ਪ੍ਰਚਾਰਕ ਹੈ, ਉਹਦਾ ਕਾਰਨ ਇਹ ਵੀ ਅਸੀਂ ਬਹੁਤ ਜ਼ਿਆਦਾ ਸਟੇਜਾਂ ਤੇ ਬੋਲਦੇ ਹਾਂ, ਸਾਨੂੰ ਵੱਡੀਆਂ ਸਟੇਜਾਂ ਮਿਲਦੀਆਂ ਨੇ। ਤੇ ਮੈਂ ਕਹਿਣਾ ਹੁੰਦਾ ਵੀ ਮਗਰਲੇ ਦੋ ਚਾਰ ਮਿੰਟ ਜ਼ਰੂਰ ਕਿਸਾਨੀ ਦੇ ਮੁੱਦੇ ਤੇ ਬੋਲਿਆ ਕਰੋ। ਅੱਜ ਜਿਵੇਂ ਸਾਡੇ ਬੱਚੇ ਬਾਹਰ ਜਾ ਕੇ ਕੋਈ ਸੇਲਜ਼ਮੈਨ ਬਣਿਆ ਹੈ, ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਵੱਡੇ ਮਾਲ 'ਚ ਨੌਕਰੀ ਕਰ ਰਿਹਾ ਹੈ, ਅਸਲ 'ਚ ਇੱਥੋਂ ਦੇ ਕਾਰਪੋਰੇਟ ਘਰਾਣੇ ਵੀ ਇਹੀ ਚਾਹੁੰਦੇ ਨੇ ਕਿ ਜ਼ਮੀਨਾਂ ਸਾਡੀਆਂ ਨੇ, ਇਹ ਲੋਕ ਜ਼ਮੀਨਾਂ ਵਿੱਚ ਆਪਣੇ ਹਿਸਾਬ ਨਾਲ ਖੇਤੀ ਕਰਕੇ ਸਾਨੂੰ ਮਾਲਕ ਤੋਂ ਨੌਕਰ ਬਣਾਉਣ, ਪਰ ਅਸੀਂ ਨੌਕਰ ਬਣਨਾ ਨਹੀਂ, ਕਿਉਂਕਿ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਹਾਂ। ਸਿੱਖ ਧਰਮ ਦੇ ਵਿੱਚ ਦੋ ਤਰੀਕਿਆਂ ਦੇ ਨਾਲ ਹੀ ਯੁੱਧ ਲੜੇ ਜਾਂਦੇ ਨੇ। ਇੱਕ ਤਾਂ ਲੜਿਆ ਜਾਂਦਾ ਹੈ ਸ਼ਾਂਤਮਈ ਰਹਿ ਕੇ, ਤੇ ਦੂਸਰਾ ਲੜਿਆ ਜਾਂਦਾ ਹੈ ਜਦੋਂ ਆ ਧਾ ਦੀ ਗੱਲ ਆ ਜੇ ਫਿਰ ਯੁੱਧ ਦੇ ਮੈਦਾਨ ਦੀ ਗੱਲ ਹੁੰਦੀ ਹੈ। ਦੋਵਾਂ ਹੀ ਤਰੀਕਿਆਂ ਦੇ ਵਿੱਚ ਸਾਡੀ ਕੌਮ ਦਾ ਅੱਜ ਤੱਕ ਕੋਈ ਸਾਨੀ ਨਹੀਂ। ਜੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ ਤੇ ਸਾਡੀਆਂ ਨੀਆਂ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਬਰ ਦੇ ਵਿੱਚ ਰਹਿ ਕੇ ਏਡੀ ਵੱਡੀ ਸ਼ਹਾਦਤ ਦਿੱਤੀ ਕਿ ਰਹਿੰਦੀ ਦੁਨੀਆ ਤੱਕ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ, ਇਹ ਸਾਨੂੰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹੀਦੀ ਦੱਸਦੀ ਰਹੇਗੀ।
ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ, ਇਹ ਦਿੱਲੀ ਦਾ ਚਾਂਦਨੀ ਚੌਕ ਹਮੇਸ਼ਾ ਇਸ ਗੱਲ ਦੀ ਗਵਾਹੀ ਭਰਦਾ ਰਹੇਗਾ। ਪਰ ਜੇਕਰ ਗੱਲ ਯੁੱਧ ਦੇ ਮੈਦਾਨ ਦੀ ਹੋਵੇ ਤੇ ਤਾਂ ਵੀ ਆਪਣੀ ਕੌਮ ਦਾ ਕੋਈ ਸਾਨੀ ਨਹੀਂ। ਅੱਜ ਦਾ ਦਿਨ ਸਿੱਖ ਤਵਾਰੀਖ ਦੇ ਵਿੱਚ ਉਹ ਦਿਨ ਹੈ ਕਿ ਸਾਲ ਦੇ ਸਭ ਤੋਂ ਛੋਟੇ ਦਿਨ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ, ਜਿਸ ਜੰਗ ਨੂੰ ਆਪਾਂ ਆਪਣੇ ਇਤਿਹਾਸ ਦੇ ਵਿੱਚ ਸਾਕਾ ਚਮਕੌਰ ਕਹਿ ਕੇ ਯਾਦ ਕਰਦੇ ਹਾਂ। ਯਾਦ ਰੱਖਣਾ ਸਾਧ ਸੰਗਤ, ਸਾਕੇ ਦਾ ਅਰਥ ਹੁੰਦਾ ਹੈ ਵੀ ਜਦੋਂ ਸ਼ਹੀਦ ਹੋਣ ਵਾਲੇ ਨੂੰ ਪਤਾ ਹੋਵੇ ਜਿੰਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ, ਜਿੰਨੇ ਜ਼ਬਰ ਦਾ ਮੁਕਾਬਲਾ ਜੂਝ ਕੇ ਕਰਨਾ, ਉਹਨੂੰ ਪਤਾ ਹੋਵੇ ਵੀ ਸਾਹਮਣੇ ਮੌਤ ਦੀਂਹਦੀ ਹੈ, ਤੇ ਫੇਰ ਵੀ ਸਿਰ ਉੱਤੇ ਮੌਤ ਦਾ ਕਫਨ ਬੰਨ੍ਹ ਕੇ ਉਸ ਧਰਤੀ ਤੇ ਜਾ ਕੇ ਸ਼ਹਾਦਤ ਦੇ ਦਵੇ, ਇਹਨੂੰ ਆਪਣੀ ਕੌਮ ਦੇ ਵਿੱਚ ਸਾਕਾ ਕਿਹਾ ਜਾਂਦਾ ਹੈ। ਔਰ ਇਹਦੇ ਤੇ ਮੋਹਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾਈ ਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਦਿੱਲੀ ਚਾਂਦਨੀ ਚੌਂਕ ਗਏ ਤੇ ਸਾਧ ਸੰਗਤ ਜੀ, ਉਹਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਬਾਣੀ ਵਿੱਚ ਸਾਕਾ ਲਿਖਿਆ। ਆਪਾਂ ਪੜ੍ਹਦੇ ਹਾਂ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਜਾਂ ਅਸੀਂ ਪੜ੍ਹਦੇ ਹਾਂ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਜਿਹਦੇ ਤੇ ਗੁਰੂ ਦੀ ਬਖਸ਼ਿਸ਼ ਹੋਵੇ, ਸਾਧ ਸੰਗਤ ਯਾਦ ਰੱਖਣਾ, ਉਹ ਆਪਣਾ ਸੀਸ ਤਾਂ ਦੇ ਦਿੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਕਹਿੰਦਾ ਹੈ, ਉਹ ਕਦੇ ਸਿਰੜ ਨਹੀਂ ਛੱਡਦਾ, ਆਪਣੇ ਨਿਸ਼ਾਨੇ ਤੋਂ ਕਦੇ ਪਿੱਛੇ ਨਹੀਂ ਹਟਦਾ। ਅਗਲੀ ਬੇਨਤੀ ਮੈਂ ਤੁਹਾਡੇ ਨਾਲ ਕਰਾਂ, ਜਿਹਨੂੰ ਜਿਹਨੂੰ ਇਤਿਹਾਸ ਵਿੱਚ ਸਾਕਾ ਕਹਿ ਕੇ ਯਾਦ ਕੀਤਾ ਜਾਂਦਾ ਹੈ, ਤੁਸੀਂ ਪੜ੍ਹ ਕੇ ਵੇਖ ਲਓ ਇਤਿਹਾਸ, ਇਹਦੇ ਬਾਵਜੂਦ ਵੀ ਜਦੋਂ ਪਤਾ ਸੀ ਵੀ ਸਾਹਮਣੇ ਮੌਤ ਦੀਂਹਦੀ ਹੈ, ਤੇ ਤਾਂ ਵੀ ਸਾਡੀ ਕੌਮ ਦੇ ਪਰਵਾਨੇ ਸ਼ਮਾ ਤੇ ਜਾ ਕੇ ਸੜ ਜਾਂਦੇ ਰਹੇ। ਨਨਕਾਣਾ ਸਾਹਿਬ ਦੀ ਧਰਤੀ, ਪਤਾ ਸੀ ਲక్ష్ਮਣ ਸਿੰਘ ਧਾਰੋਵਾਲ ਨੂੰ ਕਿ ਸਾਹਮਣੇ ਬੈਠਾ ਹੋਇਆ ਨਰੈਣੂ ਮਹੰਤ, ਇਹਦੀ ਨੀਅਤ ਠੀਕ ਨਹੀਂ ਹੈ, ਪਰ ਇਹਦੇ ਬਾਵਜੂਦ ਵੀ ਸਾਡੇ ਬਜ਼ੁਰਗ ਸਿਰ ਤੇ ਮੌਤ ਦਾ ਕਫਨ ਬੰਨ੍ਹ ਕੇ ਨਨਕਾਣੇ ਦੀ ਜੂਹ ਵੱਲ ਵਧੇ ਤੇ ਉੱਥੇ ਜਾ ਕੇ ਸ਼ਹੀਦੀਆਂ ਦਿੱਤੀਆਂ, ਤੇ ਆਪਾਂ ਉਹਨੂੰ ਕਿਹਾ ਸਾਕਾ ਨਨਕਾਣਾ ਸਾਹਿਬ। ਫਿਰ ਪੰਜਾ ਸਾਹਿਬ, ਪਤਾ ਸੀ ਉੱਥੇ ਪਰੜੀ ਤੇ ਬੈਠੇ ਹੋਏ ਸਾਡੀ ਕੌਮ ਦੇ ਜੁਝਾਰੂਆਂ ਨੂੰ ਕਿ ਜੇ ਰੇਲ ਗੱਡੀ ਨਾ ਰੁਕੀ ਇਸ ਹਸਨ ਅਬਦਾਲ ਸਟੇਸ਼ਨ ਦੇ ਉੱਤੇ, ਇਹ ਸਾਡੇ ਉੱਪਰ ਦੀ ਲੰਘ ਜਾਵੇਗੀ, ਅਸੀਂ ਸ਼ਹੀਦ ਹੋ ਜਾਵਾਂਗੇ, ਪਰ ਫੇਰ ਵੀ ਉੱਥੇ ਬਹਿ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ। ਤੇ ਸਾਧ ਸੰਗਤ ਯਾਦ ਰੱਖਣਾ, ਆਪਾਂ ਨਾਂ ਦਿੱਤਾ ਸਾਕਾ ਪੰਜਾ ਸਾਹਿਬ। ਇੱਕ ਅਦੀਬ ਲਿਖਦਾ ਹੈ, ਕਹਿੰਦਾ, ਜਬ ਸੇ ਸੁਨਾ ਹੈ ਮਰਨੇ ਮੇਂ ਜ਼ਿੰਦਗੀ ਹੈ, ਸਿਰ ਪਰ ਕਫਨ ਬਾਂਧ ਕਰ ਕਾਤਲ ਕੋ ਢੂੰਡਤੇ ਹੈ। ਸਾਧ ਸੰਗਤ ਜੀ, ਇਹ ਜਿਹੜੇ ਜ਼ਬਰ ਦੇ ਮੁਕਾਬਲੇ ਸਬਰ ਨਾਲ ਕਰਨੇ ਨੇ, ਇਹ ਅੱਜ ਕੋਈ ਨਵਾਂ ਨਹੀਂ। ਇੱਕ ਗੱਲ ਯਾਦ ਰੱਖਿਓ ਵੀ ਸਾਡੀ ਰਵਾਇਤ ਦੇ ਵਿੱਚ ਤੇ ਸਾਡੇ ਇਤਿਹਾਸ ਦੇ ਵਿੱਚ ਇਹ ਗੱਲਾਂ ਪਈਆਂ ਹੋਈਆਂ ਨੇ, ਤੇ ਇਤਿਹਾਸ ਜਦੋਂ ਵੀ ਪੜਾਂਗੇ ਸਾਨੂੰ ਆਪਣੇ ਬਜ਼ੁਰਗਾਂ ਦੀਆਂ ਦਾਸਤਾਨਾਂ ਜਿਹੜੀਆਂ ਉਹ ਜ਼ਰੂਰ ਇਹ ਗੱਲ ਦੱਸਣਗੀਆਂ। ਤੋ ਅਗਲੀ ਬੇਨਤੀ ਮੈਂ ਤੁਹਾਡੇ ਨਾਲ ਕਰਾਂ ਕਿ ਜਿਸ ਦਿਨ ਵਿੱਚ ਇਹ ਜੰਗ ਹੋਈ, ਜਿਹੜਾ ਅੱਜ ਦਾ ਦਿਨ ਹੈ, ਇੱਥੇ ਵੀ ਜ਼ਬਰ ਦਾ ਮੁਕਾਬਲਾ ਬੜੇ ਸਿਰੜ ਦੇ ਨਾਲ ਕੀਤਾ ਗਿਆ। ਯੁੱਧ ਦੇ ਮੈਦਾਨ ਵਿੱਚ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਕਲਗੀਧਰ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ, ਉਹ ਜੂਝ ਕੇ ਸ਼ਹੀਦੀ ਪ੍ਰਾਪਤ ਕਰ ਗਏ। ਸ਼ਾਇਦ ਉਸ ਵੇਲੇ ਦੀ ਦਿੱਲੀ ਦੀ ਹਕੂਮਤ ਔਰੰਗਜ਼ੇਬ ਬਾਦਸ਼ਾਹ ਜਾਂ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਨ ਇਹ ਸੋਚਦਾ ਹੋਵੇਗਾ ਕਿ ਸਾਡੀ ਜਿੱਤ ਹੋ ਗਈ ਹੈ, ਪਰ ਯਾਦ ਰੱਖਣਾ ਸਾਧ ਸੰਗਤ, ਅਸਲ 'ਚ ਉਹਨਾਂ ਦੀ ਜਿੱਤ ਨਹੀਂ ਹੋਈ। ਜੰਗ ਦੇ ਕੁਝ ਨਿਸ਼ਾਨੇ ਹੁੰਦੇ ਨੇ ਤੇ ਉਸ ਵੇਲੇ ਦਿੱਲੀ ਹਕੂਮਤ ਦਾ ਨਿਸ਼ਾਨਾ ਇਹ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚਮਕੌਰ ਦੀ ਗੜ੍ਹੀ ਵਿੱਚੋਂ ਜਿੰਦਾ ਫੜਨਾ ਹੈ, ਪਰ ਉਹ ਆਪਣੇ ਨਿਸ਼ਾਨੇ ਤੇ ਕਾਇਮ ਨਾ ਰਹਿ ਸਕੇ। ਇਸ ਕਰਕੇ ਗੁਰੂ ਗੋਬਿੰਦ ਸਿੰਘ ਗੜ੍ਹੀ ਨੂੰ ਛੱਡ ਕੇ ਗਏ ਤੇ ਉਹ ਜੰਗ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਦੀ ਅਗਵਾਈ ਦੇ ਵਿੱਚ ਜਿੱਤ ਜਾਂਦਾ ਹੈ। ਇੱਕ ਗੱਲ ਯਾਦ ਰੱਖਣੀ ਸਾਧ ਸੰਗਤ ਜੀ, ਸਮੇਂ ਦੀਆਂ ਹਕੂਮਤਾਂ ਸਮੇਂ-ਸਮੇਂ ਤੇ ਸਾਡੇ ਤੇ ਜ਼ੁਲਮ ਕਰਦੀਆਂ ਰਹੀਆਂ ਨੇ। ਔਰੰਗਜ਼ੇਬ ਬੜਾ ਕੱਟੜ ਤੇ ਬੜਾ ਤਾਨਾਸ਼ਾਹ ਬਾਦਸ਼ਾਹ ਸੀ। ਉਹ ਕਹਿੰਦਾ ਸੀ ਏਸ਼ੀਆ ਦੇ ਵਿੱਚ ਮੇਰੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੂਲ ਸਕਦਾ, ਪਰ ਅੱਜ ਕਿਤੇ ਤੁਹਾਨੂੰ ਉਹਦੀ ਕਬਰ ਤੇ ਜਾਣ ਦਾ ਮੌਕਾ ਮਿਲੇ। ਉਹ ਮਹਾਰਾਸ਼ਟਰ ਦੇ ਵਿੱਚ ਔਰੰਗਾਬਾਦ ਸ਼ਹਿਰ ਹੈ। ਇੱਕ ਵਿਦਵਾਨ ਕਹਿੰਦਾ ਮੇਰੇ ਮਨ ਵਿੱਚ ਆਇਆ ਕਿ ਐਡਾ ਤਾਨਾਸ਼ਾਹ ਦੇਸ਼ ਦਾ ਸ਼ਾਸਕ ਜਿਹਦੇ ਕੰਨਾਂ ਤੇ ਜਿਉਂ ਨਹੀਂ ਸਰਕ ਰਹੀ, ਜਿਵੇਂ ਅੱਜ ਦੇ ਸ਼ਾਸਕ ਨੇ ਨਾ, ਉਹਨਾਂ ਦੇ ਕੰਨ ਤੇ ਵੀ ਜਿਉਂ ਨਹੀਂ ਸਰਕ ਰਹੀ। ਤੇ ਮੈਂ ਤੇ ਬੜੀ ਵਾਰ ਇਹ ਕਿਹਾ ਵੀ ਸ਼ਾਇਦ ਔਰੰਗਜ਼ੇਬ ਦੀ ਰੂਹ ਇਹਨਾਂ ਸ਼ਾਸਕਾਂ 'ਚ ਪ੍ਰਵੇਸ਼ ਕਰ ਗਈ ਹੈ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਅਸੀਂ ਮਹਾਰਾਸ਼ਟਰ ਦੀ ਧਰਤੀ ਤੇ ਜਾ ਕੇ ਔਰੰਗਾਬਾਦ ਤੁਸੀਂ ਔਰੰਗਜ਼ੇਬ ਦੀ ਕਬਰ ਵੇਖੋਗੇ, ਇੱਕ ਵਿਦਵਾਨ ਕਹਿੰਦਾ ਮੈਂ ਜਦੋਂ ਉਹਦੀ ਮਜ਼ਾਰ ਤੇ ਗਿਆ ਤੇ ਉੱਥੇ ਜਿਹੜਾ ਦੀਵਾ ਵੱਟੀ ਕਰਨ ਵਾਲਾ ਬੰਦਾ ਸੀ ਉਹ ਭੀਖ ਮੰਗ ਕੇ ਗੁਜ਼ਾਰਾ ਕਰ ਰਿਹਾ। ਕਹਿੰਦਾ ਮੇਰੇ ਵੇਂਹਦਿਆਂ ਵੇਂਹਦਿਆਂ ਸ਼ਾਮਾਂ ਪਈਆਂ ਤੇ ਮੈਂ ਵੇਖਿਆ ਵੀ ਬੱਦਲਵਾਈ ਹੋਈ, ਅਸਮਾਨ ਵਿੱਚ ਬੱਦਲ ਛਾ ਗਏ ਤੇ ਮੇਰੇ ਮਨ ਵਿੱਚ ਆਇਆ ਵੀ ਕੋਈ ਬੰਦਾ ਤਾਂ ਹੋਵੇਗਾ ਜਿਹੜਾ ਏਡੇ ਵੱਡੇ ਤਾਨਾਸ਼ਾਹ ਸ਼ਾਸਕ, ਜਿਹੜਾ ਔਰੰਗਜ਼ੇਬ ਕਹਿੰਦਾ ਸੀ ਮੇਰੀ ਹਕੂਮਤ ਹੈ, ਮੇਰਾ ਰਾਜ ਹੈ, ਮੇਰੇ ਤੋਂ ਬਿਨਾਂ ਪੱਤਾ ਨਹੀਂ ਝੂਲ ਸਕਦਾ, ਇਹਦੀ ਕਬਰ ਤੇ ਕੋਈ ਤਰਪਾਲ ਪਾਉਣ ਵਾਲਾ, ਕੋਈ ਚਾਨਣੀ ਪਾਉਣ ਵਾਲਾ ਆਵੇਗਾ। ਪਰ ਉਹ ਵਿਦਵਾਨ ਕਹਿੰਦਾ ਮੈਂ ਵੇਖਿਆ ਮੀਂਹ ਪੈਂਦਾ ਰਿਹਾ ਪਰ ਔਰੰਗਜ਼ੇਬ ਦੀ ਕਬਰ ਤੇ ਕੋਈ ਤਰਪਾਲ ਪਾਉਣ ਨਹੀਂ ਆਇਆ। ਉਹਨੇ ਆਪਣੇ ਦਿਲ ਦੀ ਆਵਾਜ਼ ਦੇ ਕੇ ਕਿਹਾ, ਰੱਬਾ ਤੇਰੇ ਘਰ ਵਿੱਚ ਨਿਆਂ ਹੈ। ਇਹ ਕੱਲਾ ਬਾਣੀ ਵਿੱਚ ਲਿਖਿਆ ਨਹੀਂ ਕਿ ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਦੰਡ ਦਿਓ। ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਬੰਦਾ ਕਹਿੰਦਾ ਸੀ ਕਿ ਮੇਰੀ ਜਿਹੜਾ ਇਸ ਦੇਸ਼ ਦੇ ਵਿੱਚ ਮੇਰੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੂਲ ਸਕਦਾ, ਅੱਜ ਉਹਦੀ ਕਬਰ ਤੇ ਤਰਪਾਲ ਪਾਉਣ ਵਾਲਾ ਕੋਈ ਨਹੀਂ। ਕਹਿੰਦਾ ਦੂਜੇ ਬੰਨੇ ਜਾਓ ਚਮਕੌਰ ਸਾਹਿਬ, ਦੂਜੇ ਬੰਨੇ ਜਾਓ ਫਤਿਹਗੜ੍ਹ ਸਾਹਿਬ, ਤੇ ਕਹਿੰਦਾ ਅੱਜ ਵੀ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਸੀਸ ਦੇ ਉੱਤੇ ਸੋਨੇ ਦੇ ਛਤਰ ਝੂਲਦੇ ਪਏ ਹਨ। ਸਾਧ ਸੰਗਤ ਜੀ, ਇਹ ਰਹਿੰਦੀ ਦੁਨੀਆ ਤੱਕ ਝੂਲਦੇ ਰਹਿਣਗੇ।